ਬ੍ਰਹਮ ਬਿੰਦਾ ਤਿਸ ਦਾ ਬ੍ਰਹਮਤ ਰਹੈ, ਏਕ ਸ਼ਬਦ ਲਿਵ ਲਾਏ। ਨਵ ਨਿਧੀ ਅਠਾਰਾਂ ਸਿੱਧੀ ਪਿਛੈ ਲੱਗੀਆਂ ਫਿਰੈ, ਜੋ ਹਰ ਹਿਰਦੈ ਸਦਾ ਵਸਾਇ। ਬ੍ਰਹਮ ਬਿੰਦੈ ਤਿਸ ਦਾ ਬ੍ਰਹਮਤ ਰਹੈ, ਏਕ ਸ਼ਬਦ ਲਿਵ ਲਾਏ। ਨਵ ਨਿਧੀ ਅਠਾਰਾਂ ਸਿੱਧੀ ਪਿਛੈ ਲੱਗੀਆਂ ਫਿਰੈ, ਜੋ ਹਰ ਹਿਰਦੈ ਸਦਾ ਵਸਾਇ। ਬਿਨ ਸਤਿਗੁਰ ਨਾਉ ਨਾ ਪਾਈਐ, ਬੂਝੋ ਕਰ ਵਿਚਾਰ। ਨਾਨਕ ਪੂਰੈ ਭਾਗ ਸਤਿਗੁਰ ਮਿਲੈ, ਸੁਖ ਪਾਏ ਜੁਗ ਚਾਰ। ਮਹੱਲਾ ਤੀਜਾ। ਕਿਆ ਗੱਭਰੂ ਕਿਆ ਬਿਰਧ ਹੈ ਮਨਮੁਖ, ਤ੍ਰਿਸ਼ਨਾ ਭੁਖ ਨਾ ਜਾਏ। ਗੁਰਮੁਖ ਸ਼ਬਦੇ ਰਤਿਆ, ਸੀਤਲ ਹੋਏ ਆਪ ਗਵਾਏ। ਅੰਦਰ ਤ੍ਰਿਪਤ ਸੰਤੋਖਿਆ, ਫਿਰ ਭੁਖ ਨਾ ਲੱਗੈ ਆਏ। ਨਾਨਕ ਜੇ ਗੁਰਮੁਖ ਕਰੈ ਸੋ ਪਰਵਾਣ ਹੈ, ਜੋ ਨਾਮ ਰਹੇ ਲਿਵ ਲਾਏ। ਪੌੜੀ। ਹਉ ਬਲਿਹਾਰੀ ਤਿਨ ਕੋ ਜੋ ਗੁਰਮੁਖ ਸਿੱਖਾਂ, ਜੋ ਹਰਿ ਨਾਮ ਧਿਆਏਂਦੇ ਤਿਨ ਦਰਸ਼ਨ ਭਿਖਾਂ। ਸੁਣ ਕੀਰਤਨ ਹਰਿ ਗੁਣ ਰਵਾਉ, ਹਰਿ ਜਸ ਮਨ ਲਿਖਾ। ਹਰਿ ਨਾਮ ਸਲਾਹੀ ਰੰਗ ਸਿਓ, ਸਭ ਕਿਲਵਿਖ ਕ੍ਰਿਖਾ। ਧੰਨ ਧੰਨ ਸੁਹਾਵਾ ਸੋ ਸਰੀਰ ਥਾਨ ਹੈ, ਜਿਥੈ ਮੇਰਾ ਗੁਰ ਧਰੇ ਵੇਖਾ। ਹਰਿ ਨਾਮ ਸਲਾਹੀ ਰੰਗ ਸਿਓ, ਸਭ ਕਿਲਵਿਖ ਕ੍ਰਿਖਾ। ਧੰਨ ਧੰਨ ਸੁਹਾਵਾ ਸੋ ਸਰੀਰ ਥਾਨ ਹੈ, ਜਿਥੈ ਮੇਰਾ ਗੁਰ ਧਰੇ ਵੇਖਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਜਾਗਤ ਜੋਤ ਸ਼ਬਦਾਵਤਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਦਰਬਾਰ ਦੀਆਂ ਹਾਜ਼ਰੀਆਂ ਅੰਮ੍ਰਿਤ ਵੇਲੇ ਨੂੰ ਸੰਭਾਲਦਿਆਂ ਹੋਇਆਂ ਅੰਮ੍ਰਿਤਮਈ ਬਾਣੀ ਦੇ ਜਾਪ ਸਰਵਣ ਕਰਕੇ ਹਰ ਜਸ ਨੂੰ, ਹਰੀ ਦੇ ਨਾਮ ਰਸ ਨੂੰ ਪ੍ਰਾਪਤ ਕਰਦਿਆਂ ਗੁਰੂ ਦੇ ਦਰ ਦੀਆਂ ਖੁਸ਼ੀਆਂ ਦੇ, ਗੁਰੂ ਦਰ ਦੀਆਂ ਰਹਿਮਤਾਂ ਦੇ ਪਾਤਰ ਬਣ ਰਹੇ ਗੁਰੂ ਪਿਆਰਿਓ, ਗੁਰੂ ਸਵਾਰਿਓ, ਆਓ ਜਿਤਨਾ ਕੁ ਸਮਾਂ ਪਾਤਸ਼ਾਹ ਜੀ ਨੇ ਸਾਨੂੰ ਬਖਸ਼ਿਸ਼ ਕੀਤਾ ਉਹਦਾ ਆਨੰਦ ਮਾਣਨਾ ਕਰੀਏ। ਤੇ ਆਓ ਸਭ ਤੋਂ ਪਹਿਲਾਂ ਗੁਰ ਸ਼ਬਦ ਦੀ ਵਿਚਾਰ ਕਰਨ ਤੋਂ ਪਹਿਲਾਂ ਮਨੋਵਿਰਤੀਆਂ ਇਕਾਗਰ ਕਰੀਏ। ਤਨ ਦੇ ਨਾਲ ਸਾਡਾ ਮਨ ਵੀ ਇੱਥੇ ਹਾਜ਼ਰ ਆਵੇ ਤੇ ਕਰੋ ਕਿਰਪਾ ਗੁਰੂ ਖਾਲਸਾ ਜੀ, ਰਸਨਾ ਨੂੰ ਪਵਿੱਤਰ ਕਰੋ ਤੇ ਗੱਜ ਵੱਜ ਕੇ ਬੁਲਾਓ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਆਪ ਜੀ ਨੇ ਜੋ ਚੌਥੇ ਨਾਨਕ ਸਾਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਉਚਾਰਨ ਕੀਤੀ ਰਾਗ ਸੋਰਠ ਬਾਰ ਮਹੱਲੇ ਚੌਥੇ ਕੀ, ਇਸ ਦਾ ਸਿਰਲੇਖ ਹੈ ਗੁਰੂ ਪਿਆਰਿਓ। ਤੇ ਇਹਦੇ ਅੰਦਰ ਗੁਰੂ ਅਮਰਦਾਸ ਮਹਾਰਾਜ ਜੀ ਦੇ ਬਚਨ ਨੇ ਜੋ ਆਪ ਜੀ ਨੇ ਹੁਣੇ ਹੀ ਅੰਮ੍ਰਿਤ ਪਵਿੱਤਰ ਬੋਲਾਂ ਨੂੰ ਮੁੱਖ ਵਾਕ ਦੇ ਰੂਪ ਅੰਦਰ ਸਰਵਣ ਕੀਤਾ। ਤੇ ਸਾਹਿਬ ਨੇ ਜੋ ਹੁਕਮ ਕੀਤਾ, ਦਾਸ ਅੱਗੇ ਵੀ ਆਪ ਜੀ ਦੇ ਚਰਨਾਂ ਵਿੱਚ ਬੇਨਤੀਆਂ ਕਰਦਾ ਹੈ ਕਿ ਜਦੋਂ ਤੱਕ ਅਸੀਂ ਆਪਣੇ ਪਿਤਾ ਦੇ ਹੁਕਮ ਨੂੰ ਸੁਣ ਕੇ ਉਹਦੇ ਉੱਤੇ ਵਿਚਾਰ ਨਾ ਕੀਤੀ, ਉਹਨੂੰ ਸਿਆਣਪ ਦੇ ਨਾਲ ਸਮਝਿਆ ਨਾ, ਤੇ ਫਿਰ ਉਹਦੇ ਉੱਤੇ ਅਮਲ ਤਾਂ ਹੀ ਕੀਤਾ ਜਾ ਸਕਦਾ ਜੇ ਸਾਨੂੰ ਪਤਾ ਹੋਏਗਾ ਕਿ ਬਾਪੂ ਨੇ ਹੁਕਮ ਕੀ ਕੀਤਾ ਹੈ।
ਜੇ ਬਾਪੂ ਦਾ ਹੁਕਮ ਅਸੀਂ ਖਿਆਲ ਦੇ ਨਾਲ ਸੁਣਿਆ ਹੀ ਨਾ, ਸਰਵਣ ਹੀ ਨਾ ਕੀਤਾ, ਪਹਿਲਾਂ ਤੇ ਇਹ ਸਾਡੀ ਬਹੁਤ ਵੱਡੀ ਸਾਡੇ ਵਿੱਚ ਇਹ ਕਮੀ। ਤੇ ਫਿਰ ਜੇਕਰ ਅਸੀਂ ਕਿਸੇ ਕਾਰਨ ਸੁਣ ਲਿਆ, ਸਰਵਣ ਕਰ ਲਿਆ, ਫਿਰ ਉਹਦੇ ਉੱਤੇ ਅਸੀਂ ਵਿਚਾਰ ਨਹੀਂ ਕਰਦੇ। ਸੋ ਇਸ ਕਰਕੇ ਵਿਚਾਰ ਜ਼ਰੂਰੀ ਹੈ ਗੁਰੂ ਖਾਲਸਾ ਜੀ। ਆਓ ਹੁਣ ਫਿਰ ਵਿਚਾਰੀਏ ਪਾਤਸ਼ਾਹ ਜੀ ਨੇ ਕੀ ਸਾਨੂੰ ਉਪਦੇਸ਼ ਬਖਸ਼ਿਸ਼ ਕੀਤਾ ਹੈ। ਪਾਤਸ਼ਾਹ ਬਚਨ ਕਰ ਰਹੇ ਨੇ ਕਿ ਭਾਈ ਜਿਹੜਾ ਉਸ ਪਤੀ ਪਰਮੇਸ਼ਰ ਨੂੰ, ਅਕਾਲ ਪੁਰਖ ਨੂੰ, ਇੱਕ ਨਿਰੰਕਾਰ ਨੂੰ ਭਾਵ ਲਿਵ ਲਾ ਕੇ ਉਹਦੇ ਚਰਨਾਂ ਨਾਲ ਮਨ ਨੂੰ ਜੋੜ ਕੇ ਉਹਨੂੰ ਸਿਮਰਦਾ। ਇਹ ਨਾ ਹੋਵੇ ਮਨ ਹੋਰ ਮੁਖ ਹੋਰ, ਮਨ ਕਿਤੇ ਹੋਰ ਪਾਸੇ ਛਲਾਂਗਾਂ ਮਾਰਦਾ ਹੋਵੇ ਤੇ ਮੁਖ ਤੋਂ ਅਸੀਂ ਉਹਦੀ ਉਸਤਤੀ ਕਰੀਏ, ਉਹ ਵੀ ਮੇਰੇ ਦਾਤਾਰ ਨੂੰ ਪ੍ਰਵਾਨ ਨਹੀਂ। ਗੁਰੂ ਖਾਲਸਾ ਜੀ, ਸਾਡਾ ਇੱਥੇ ਤਨ ਦੇ ਨਾਲ ਮਨ ਵੀ ਹਾਜ਼ਰ ਹੋਣਾ ਜ਼ਰੂਰੀ ਹੈ। ਮਨ ਕਰਕੇ ਜਿਹੜੀ ਸਿਫਤ ਕੀਤੀ ਹੈ ਉਹ ਪ੍ਰਵਾਨ ਚੜ੍ਹਦੀ। ਸੋ ਇਸ ਕਰਕੇ ਮਹਾਰਾਜ ਜੀ ਨੇ ਵੀ ਇਹੀ ਹੁਕਮ ਕੀਤਾ। ਸ਼ਲੋਕ ਮਹੱਲਾ ਤੀਜਾ, ਗੁਰੂ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਦੇ ਪਵਿੱਤਰ ਬੋਲ ਨੇ ਕਿ ਉਹਦਾ ਭਾਈ ਬ੍ਰਾਹਮਣਪੁਣਾ ਇੱਥੇ ਸੰਸਾਰ ਵਿੱਚ ਕਾਇਮ ਰਹਿੰਦਾ ਹੈ। ਕਿਹਦਾ? ਜਿਹੜਾ ਏਕ ਸ਼ਬਦ ਲਿਵ ਲਾਏ ਉਸ ਪਰਮੇਸ਼ਰ ਨੂੰ ਇਕਾਗਰਤਾ ਦੇ ਨਾਲ ਸਿਮਰਦਾ, ਉਹਦੇ ਨਾਲ ਬਿਰਤੀ ਨੂੰ ਜੋੜ ਕੇ, ਪਰਮੇਸ਼ਰ ਦੇ ਨਾਲ ਮਨ ਨੂੰ ਜੋੜ ਕੇ ਜਿਹੜਾ ਭਾਈ ਉਹਨੂੰ ਧਿਆਉਂਦਾ, ਇੱਕ ਨੂੰ ਧਿਆਨ ਦੀ ਗੱਲ ਕੀਤੀ ਹੈ ਮਹਾਰਾਜ ਜੀ ਨੇ। ਹੁਣ ਕਈ ਵਾਰ ਅਸੀਂ ਕੀ ਕਰਦੇ ਹਾਂ, ਬਹੁਤ ਇਤਿਹਾਸ ਹੈ ਸਾਡੇ ਕੋਲ, ਬਹੁਤ ਖਜ਼ਾਨਾ ਹੈ। ਗੁਰੂ ਖਾਲਸਾ ਜੀ, ਆਪ ਜੀ ਨੇ ਬਹੁਤ ਚੀਜ਼ਾਂ ਆਪ ਜੀ ਆਪ ਵੀ ਜਾਣੂ ਹੋ, ਕਈ ਵਾਰ ਵਿਸਰ ਜਾਂਦੀਆਂ। ਗੁਰੂ ਕੇ ਪਿਆਰਿਓ, ਜਿਨ੍ਹਾਂ ਨੇ ਗੁਰੂ ਦੇ ਦਰ ਦੇ ਉੱਤੇ ਯਕੀਨ ਕੀਤਾ ਨਾ, ਜਿਨ੍ਹਾਂ ਨੇ ਗੁਰੂ ਤੇ ਉਸ ਪਰਮੇਸ਼ਰ ਤੇ ਭਰੋਸਾ ਰੱਖਿਆ, ਇੱਥੇ ਰੋਜ਼ਾਨਾ ਹੀ ਸਰਵਣ ਕਰਦੇ ਹਾਂ। ਆਸਾ ਜੀ ਦੀ ਵਾਰ ਦੇ ਵਿੱਚ ਜਦੋਂ ਸੰਪੂਰਨਤਾ ਦੇ ਵੱਲ ਵਧੀਦਾ ਹੈ, ਉਦੋਂ ਕੀ ਬਚਨ ਆਉਂਦਾ ਕਿ ਹਰ ਜੁਗ ਜੁਗ ਭਗਤ ਉਪਾਇਆ, ਪੈਜ ਲੱਖ ਦਾ ਆਇਆ ਰਾਮ ਰਾਜੀ। ਤੇ ਨਾਲ ਫਿਰ ਉਦਾਹਰਣ ਵੀ ਦਿੱਤੀ ਹੈ ਸਤਿਗੁਰੂ ਜੀ ਨੇ ਕਿ ਪ੍ਰਹਿਲਾਦ ਵਰਗਿਆਂ ਜਿਹੜੇ ਭਗਤ ਸਨ, ਜਿਨ੍ਹਾਂ ਨੇ ਉਸ ਇੱਕ ਅਕਾਲ ਪੁਰਖ ਦੇ ਨਾਲ ਲਿਵ ਨੂੰ ਲਾ ਕੇ ਰੱਖਿਆ, ਉਹਨਾਂ ਨੂੰ ਹੱਥ ਦੇ ਕੇ ਰੱਖ ਲਿਆ। ਤੇ ਜਿਹੜੇ ਕਹਿੰਦੇ ਸਨ ਅਸੀਂ ਹੈ, ਮੈਂ ਹਾਂ ਤੇ ਹੋਰ ਕੋਈ ਨਹੀਂ। ਤੇ ਖਿਆਲ ਕਰਿਓ, ਜੇ ਅਸੀਂ ਪਰਿਵਾਰਾਂ ਵਿੱਚ ਵੀ ਦੇਖੀਏ ਨਾ, ਸਮਾਜ ਦੇ ਅੰਦਰ ਵੀ ਦੇਖੀਏ, ਜੇ ਪਰਿਵਾਰ ਦਾ ਮੁਖੀ ਚਾਹਵੇ ਕਿ ਮੇਰਾ ਹੀ ਹੁਕਮ ਚੱਲੇ, ਤੇ ਪਰਿਵਾਰ ਵਿੱਚ ਕਦੇ ਵੀ ਗੁਰੂ ਕੇ ਪਿਆਰਿਓ ਜਿਹੜਾ ਸਾਵਾਂ ਮਾਹੌਲ ਨਹੀਂ ਰਹਿੰਦਾ। ਇਹ ਸਾਡੇ ਆਮ ਪਰਿਵਾਰਾਂ ਵਿੱਚ ਦੇਖਣ ਵਾਲੀਆਂ ਗੱਲਾਂ ਨੇ। ਤੇ ਗੁਰੂ ਕੇ ਪਿਆਰਿਓ, ਜੇ ਸਮਾਜ ਵਿੱਚ ਦੇਖੀਏ, ਸਮਾਜ ਵਿੱਚ ਵੀ ਐਸਾ ਹੀ ਹੈ। ਸੋ ਇਸ ਕਰਕੇ ਗੁਰੂ ਕੇ ਪਿਆਰਿਓ, ਜਿਹਨੇ ਆਖਿਆ ਕਿ ਮੈਂ, ਉਹ ਪ੍ਰਵਾਨ ਨਹੀਂ ਅਕਾਲ ਪੁਰਖ ਨੂੰ। ਸੋ ਉੱਥੇ ਉਸ ਪਰਮੇਸ਼ਰ ਨੂੰ ਕੌਣ ਪ੍ਰਵਾਨ ਹੈ? ਜਿਹੜਾ ਉਹਨੂੰ ਇਕਾਗਰਤਾ ਦੇ ਨਾਲ, ਜਿਹੜਾ ਉਹਦੇ ਉੱਤੇ ਭਰੋਸਾ ਰੱਖਦਾ ਹੈ। ਸੋ ਆਓ ਗੁਰੂ ਕੇ ਪਿਆਰਿਓ, ਅੱਗੇ ਜੋ ਸਾਨੂੰ ਬਖਸ਼ਿਸ਼ਾਂ ਕੀਤੀਆਂ ਕਿ ਜੇ ਪਿਆਰਿਆ ਤੂੰ ਲਾ ਕੇ ਰੱਖੇਗਾ ਬਿਰਤੀ, ਉਸ ਪਰਮੇਸ਼ਰ ਦੇ ਨਾਲ ਲਿਵ ਲਾ ਕੇ ਰੱਖੇਗਾ, ਉਹਨੂੰ ਹਿਰਦੇ ਵਿੱਚ ਵਸਾ ਕੇ ਰੱਖੇਗਾ, ਉਹਦੇ ਸ਼ਬਦ ਰੂਪ ਚਰਨਾਂ ਨੂੰ ਆਪਣੇ ਹਿਰਦੇ ਵਿੱਚ ਵਸਾ ਲਏਗਾ, ਸ਼ਬਦ ਰੂਪ ਚਰਨਾਂ ਨੂੰ। ਖਿਆਲ ਕਰਿਓ ਗੁਰੂ ਕੇ ਪਿਆਰਿਓ, ਅਸੀਂ ਟੋਲੀ ਜਾਂਦੇ ਹਾਂ ਪ੍ਰਤੱਖ ਚਰਨ, ਉਹਨਾਂ ਚਰਨਾਂ ਦੇ ਉੱਤੇ ਅਸੀਂ ਜ਼ਿਆਦਾ ਭਰੋਸਾ ਕਰਦੇ ਹਾਂ। ਸੋ ਜੇ ਐਸਾ ਹੀ ਹੁੰਦਾ ਗੁਰੂ ਕੇ ਪਿਆਰਿਓ, ਤੇ ਦਸਮ ਪਾਤਸ਼ਾਹ ਨੇ ਸਾਨੂੰ ਸ਼ਖਸੀ ਮਰਜ਼ਾਦਾ ਨੂੰ ਭੰਗ ਕਰ ਦਿੱਤਾ। ਸ਼ਖਸੀ ਮਰਜ਼ਾਦਾ ਸੀ ਜੋ ਦੇਹ ਧਾਰੀਆਂ ਦੀ, ਉਸ ਨੂੰ ਖਤਮ ਕੀਤਾ। ਕਾਰਨ ਕੀ, ਉਹ ਹੁਣ ਮਹਾਰਾਜ ਜਾਣਦੇ ਨੇ। ਸਾਨੂੰ ਗੁਰੂ ਸਾਹਿਬ ਨੇ ਸ਼ਬਦ ਦੇ ਲੜ ਲਾਇਆ, ਅੱਜ ਵੀ ਅਸੀਂ ਸ਼ਬਦ ਦੇ ਉੱਤੇ ਪਹਿਰਾ ਨਹੀਂ ਦੇ ਰਹੇ। ਜਿਸ ਚੀਜ਼ ਦੀ ਲੋੜ ਹੈ ਗੁਰੂ ਕੇ ਸਿੱਖ ਦੇ ਲਈ ਵਿਸ਼ੇਸ਼ ਤੌਰ ਤੇ, ਅਸੀਂ ਸ਼ਬਦ ਦੇ ਨਾਲ ਜੁੜਨ ਤੋਂ ਕਾਨਾ, ਜਿਸ ਤਰ੍ਹਾਂ ਕਹਿੰਦੇ ਆ ਕਿ ਆਨਾ ਕਾਨੀ ਕਰਦੇ ਆ, ਅਸੀਂ ਪ੍ਰਤੱਖ ਤੌਰ ਤੇ ਜਿਹੜਾ ਮਨ ਕਰਕੇ ਜੁੜਨਾ ਹੈ ਨਾ, ਉਹ ਸਿੱਖ ਅੱਜ ਜੁੜ ਨਹੀਂ ਰਿਹਾ। ਇਸ ਕਰਕੇ ਗੁਰੂ ਕੇ ਪਿਆਰਿਓ, ਬੜੀਆਂ ਪਰੇਸ਼ਾਨੀਆਂ, ਬੜੀਆਂ ਮੁਸ਼ਕਲਾਵਾਂ ਸਾਨੂੰ ਕੌਮ ਦੇ ਪੱਧਰ ਤੇ ਤੇ ਆਪਣੇ ਆਪਣੇ ਜੀਵਨ ਦੇ ਵਿੱਚ ਵੀ ਸਾਨੂੰ ਉਹਨਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ ਪਾਤਸ਼ਾਹ ਕਹਿੰਦੇ ਕਿ ਸਿੱਖਾ, ਜੇਕਰ ਤੂੰ ਜਾਂ ਜਿਹਨੇ ਲਾਇਆ ਉਸ ਪਰਮੇਸ਼ਰ ਦੇ ਨਾਲ ਲਿਵ ਜੋੜੀ ਹੈ, ਉਸ ਇੱਕ ਦੇ ਨਾਲ ਬਿਰਤੀ ਜੋੜੀ ਹੈ, ਤੇ ਪਾਤਸ਼ਾਹ ਕਹਿੰਦੇ ਫਿਰ ਤੂੰ ਜਿਨ੍ਹਾਂ ਚੀਜ਼ਾਂ ਕਰਕੇ ਸ਼ਬਦ ਰੂਪ ਚਰਨਾਂ ਨੂੰ ਆਪਣੇ ਹਿਰਦੇ ਵਿੱਚ ਨਹੀਂ ਵਸਾਰਿਆ, ਤੂੰ ਦੇਹ ਧਾਰੀਆਂ ਦੇ ਡੇਰਿਆਂ ਤੇ ਜਾ ਕੇ ਮੱਥੇ ਰਗੜ ਰਿਹਾ। ਇੱਕ ਬੇਨਤੀ ਕਰਦੇ ਹਾਂ ਕਿ ਦੇਹ ਧਾਰੀਆਂ ਤੋਂ ਇਹ ਨਹੀਂ ਕਿ ਅਸੀਂ ਕਿਸੇ ਦਾ ਸਤਿਕਾਰ ਨਹੀਂ ਕਰਨਾ।
ਹੁਣ ਦੇਹਧਾਰੀ ਤੇ ਸਾਡਾ ਪਿਤਾ, ਪਿਤਾ ਵੀ ਸੀ, ਮਾਤਾ ਜੀ ਵੀ ਨੇ, ਵਡੇਰੇ ਭਰਾ ਵੀ ਨੇ, ਭੂਆ ਫੁੱਫੀ ਵੀ, ਮਾਮਾ ਮਮਾਣੀਆਂ ਵੀ ਨੇ। ਸੋ ਕਹਿਣ ਤੋਂ ਭਾਵ ਸਤ-, ਭਾਵ ਕੀ ਹੈ ਕਿ ਸਤਿਕਾਰ ਕਰਨਾ ਦੇਹਧਾਰੀਆਂ ਦਾ, ਜਿਹੜੇ ਉਸ ਇੱਕ ਦੇ ਨਾਲ ਲਿਵ ਨੂੰ ਲਾਉਣ ਦੀ ਗੱਲ ਕਰਦੇ ਆ, ਜਿਹੜੇ ਉਹਦੇ ਨਾਲੋਂ ਤੋੜਨ। ਜਾਂ ਗੁਰੂ ਕੇ ਪਿਆਰਿਓ ਪਰਿਵਾਰਾਂ ਦੇ ਵਿੱਚ ਵੀ ਦੇਖ ਲਿਓ, ਇਹ ਪਰਿਵਾਰ ਹੀ ਹੈ ਸਾਡਾ ਸਮਾਜ, ਤੇ ਜਿਹੜੇ ਹੁਣ ਸਾਨੂੰ ਤੋੜਦੇ ਨੇ, ਪਰਿਵਾਰਾਂ ਵਿੱਚ ਵੀ ਕਈ ਵਾਰ ਅਸੀਂ ਦੋ ਭਾਗਾਂ ਵਿੱਚ ਡਿਵਾਈਡ, ਤਿੰਨ ਤਿੰਨ ਭਾਗਾਂ ਵਿੱਚ ਪਰਿਵਾਰ ਡਿਵਾਈਡ ਹੋ ਜਾਂਦਾ। ਸੋ ਅਸੀਂ ਆਪਣੀ ਵਿਵੇਕ ਬੁੱਧ ਦੀ ਵੀ ਵਰਤੋਂ ਕਰਨੀ ਹੈ। ਮਨ ਜਿਹੜਾ ਸਾਨੂੰ ਬੁੱਧ ਪਾਤਸ਼ਾਹ ਨੇ ਦਿੱਤੀ ਹੈ, ਉਹਦੇ ਅਨੁਸਾਰ ਹੀ ਦੇਖਣਾ ਕਿ ਕਿਹੜਾ ਸਾਨੂੰ ਦੇਹਧਾਰੀ ਅਕਾਲ ਨਾਲ ਜੋੜਦਾ ਹੈ ਤੇ ਕਿਹੜਾ ਆਪਣੇ ਨਾਲ ਜੋੜਦਾ ਹੈ। ਤੇ ਗੁਰੂ ਕੇ ਪਿਆਰਿਓ, ਪਾਤਸ਼ਾਹ ਕਹਿ ਰਹੇ ਨੇ ਕਿ ਤੂੰ ਜਿਨ੍ਹਾਂ ਕਰਕੇ, ਜਿਨ੍ਹਾਂ ਸੁੱਖਾਂ ਦੀ ਕਰਕੇ, ਜਿਨ੍ਹਾਂ ਦੁਨੀਆ ਦੇ ਵਿੱਚ ਤੂੰ ਆਪਣੀ ਵਡਿਆਈ ਦੇ ਕਰਕੇ ਇਸ ਸ਼ਬਦ ਨੂੰ ਦੂਰੀ ਕਰ ਰਿਹਾ, ਸ਼ਬਦ ਨਾਲੋਂ ਦੇਹ ਧਾਰੀਆਂ ਨਾਲ ਜੁੜ ਰਿਹਾ, ਉਹਨਾਂ ਦੇ ਪੈਰਾਂ ਵਿੱਚ ਜਾ ਕੇ ਗਿਰ ਰਿਹਾ, ਤੇ ਕਹਿੰਦੇ ਫਿਰ ਉਹ ਨੌ ਨਿਧੀਆਂ ਅਠਾਰਾਂ ਸਿੱਧੀਆਂ ਜਿਹੜੀਆਂ ਨੇ ਉਹ ਤੇ ਤੇਰੇ ਮਗਰ ਮਗਰ ਹੋਣਗੀਆਂ। ਤੂੰ ਲਾ ਤੇ ਸਹੀ, ਲਿਵ ਤੇ ਲਾ ਗੁਰੂ ਚਰਨਾਂ ਦੇ ਨਾਲ, ਇਕਾਗਰਤਾ ਦੇ ਨਾਲ ਉਸ ਪਰਮੇਸ਼ਰ ਨੂੰ ਧਿਆ ਤੇ ਸਹੀ। ਪਾਤਸ਼ਾਹ ਕਹਿੰਦੇ ਫਿਰ ਨਵ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰੈ। ਫਿਰ ਮਹਾਰਾਜ ਜੀ ਨੇ ਰਿਪੀਟ ਕਰ ਦਿੱਤਾ, ਦੁਹਰਾ ਦਿੱਤਾ, ਦ੍ਰਿੜ ਕਰਵਾ ਦਿੱਤਾ। ਕਹਿੰਦੇ ਕੌਣ ਕਿਹਦੇ ਪਿੱਛੇ ਲੱਗੀਆਂ ਫਿਰਨਗੀਆਂ, ਕਿਹਦੇ ਪਿੱਛੇ ਪਿੱਛੇ ਨੌ ਨਿਧੀਆਂ ਅਠਾਰਾਂ ਸਿੱਧੀਆਂ ਆਵਾਜ਼ਾਂ ਮਾਰਦੀਆਂ ਫਿਰਨਗੀਆਂ ਕਿ ਸਾਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ ਸਿੱਖਾ, ਕਿ ਅਸੀਂ ਤੇਰੇ ਕੋਲ ਰਹਿਣਾ ਚਾਹੁੰਦੀਆਂ, ਅਸੀਂ ਤੇਰੀ ਸੇਵਾ ਦੇ ਵਿੱਚ, ਤੇਰੀ ਖਿਦਮਤ ਵਿੱਚ ਰਹਿਣਾ ਚਾਹੁੰਦੀਆਂ। ਉਹ ਕਿਹਨਾਂ ਨੂੰ ਆਵਾਜ਼ਾਂ ਮਾਰਦੀਆਂ? ਸਾਹਿਬ ਨੇ ਫਿਰ ਸਪਸ਼ਟ ਕੀਤਾ, ਜੋ ਹਰ ਹਿਰਦਾ ਸਦਾ ਵਸਾਏ। ਫਿਰ ਮਹਾਰਾਜ ਜੀ ਨੇ ਕਿਹਾ ਕਿ ਜੋ ਹਰੀ ਦੇ ਨਾਮ ਨੂੰ ਹਿਰਦੇ ਵਿੱਚ ਵਸਾਉਂਦਾ ਹੈ, ਜੋ ਹਰੀ ਪਰਮੇਸ਼ਰ ਨਿਰੰਕਾਰ ਅਕਾਲ ਪੁਰਖ, ਜਿਹਦੇ ਨਾਲ ਸਾਨੂੰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਰੱਬੀ ਬਾਣੀ ਜੋੜਦੀ ਹੈ, ਜੋ ਹਰ ਹਿਰਦੈ ਸਦਾ ਵਸਾਏ। ਹੁਣ ਇੱਕ ਗੱਲ ਹੋਰ ਸਮਝਣ ਦਾ ਯਤਨ ਕਰਿਓ। ਸਾਹਿਬ ਨੇ ਕਿਹਾ ਸਦਾ। ਹੁਣ ਸਾਹਿਬ ਕਹਿ ਸਕਦੇ ਸੀ ਕਿ ਜੋ ਹਰ ਹਿਰਦੈ ਅੰਮ੍ਰਿਤ ਵ-, ਵੇਲੇ ਵਸਾਏ ਵੀ ਕਹਿ ਸਕਦੇ ਸੀ ਨਾ, ਪਰ ਕਹਿੰਦੇ ਖਿਆਲ ਕਰਿਓ ਇਹ ਨਾ ਹੋਵੇ ਅੰਮ੍ਰਿਤ ਵੇਲੇ ਹਾਜ਼ਰੀਆਂ ਭਰੀਆਂ, ਜਾਂ ਸੰਧਿਆ ਵੇਲੇ ਨੂੰ ਉਡੀਕੀਏ ਸ਼ਾਮ ਨੂੰ ਵੀ ਗੁਰਦੁਆਰੇ ਜਾਣਾ ਵੀ, ਇਹ ਨਹੀਂ ਸਿੱਖ ਦਾ ਜੀਵਨ ਚਾਹੀਦਾ। ਸਿੱਖ ਦਾ ਜੀਵਨ ਤੇ ਗੁਰੂ ਕੇ ਪਿਆਰਿਓ ਸਾਹਿਬ ਦੇ ਵਚਨ ਨੇ, ਹਰ ਤੋਂ ਭਾਵ ਹਰ ਹਿਰਦੈ ਸਦਾ ਤੋਂ ਭਾਵ ਕੀ ਹੈ? ਊਠਤ ਬੈਠਤ ਸੋਵਤ ਜਾਗਤ, ਉੱਠਦਿਆਂ ਬੈਠਦਿਆਂ ਭਾਵ ਸੌਂਦਿਆਂ ਤੋਂ ਭਾਵ ਕੀ ਹੈ, ਉਹਦੇ ਬਾਰੇ ਭਗਤ ਕਬੀਰ ਜੀ ਨੇ ਨਿਰਣਾ ਦਿੱਤਾ। ਹੁਣ ਤੁਸੀਂ ਕਹੋਗੇ ਕਿ ਊਠਤ ਬੈਠਤ ਤੇ ਅਸੀਂ ਨਾਮ ਜਪ ਸਕਦੇ ਹਾਂ, ਉਹਨੂੰ ਧਿਆ ਸਕਦੇ ਹਾਂ, ਹੁਣ ਸੋਵਤ ਉਹ ਕਿਵੇਂ ਧਿਆਈਏ? ਸੋਵਤ ਜਾਗਤ ਉਹ ਕਿਵੇਂ ਹੋ ਸਕਦਾ ਗੁਰੂ ਕੇ ਪਿਆਰਿਓ? ਤੇ ਸਾਹਿਬ ਨੇ ਤੇ ਇਹ ਵੀ ਕਿਹਾ ਕਿ ਉੱਠਦਿਆਂ ਉੱਠਦਿਆਂ ਗੁਰ ਸਲਾਹੀਐ, ਸੁੱਤਿਆਂ ਗੁਰ ਸਲਾਹੀਐ, ਉੱਠਦਿਆਂ ਵੀ ਹਰ ਅਲਾਓ, ਉਹਨੂੰ ਅਲਾਪਣਾ, ਜਿਸ ਤਰ੍ਹਾਂ ਅਸੀਂ ਕਹਿੰਦੇ ਹਾਂ ਕਿ ਸਤਨਾਮ ਸ੍ਰੀ ਵਾਹਿਗੁਰੂ। ਭਗਤ ਕਬੀਰ ਜੀ ਦਾ ਮੈਨੂੰ ਸ਼ਬਦ ਵਿਸਰ ਨਾ ਜਾਵੇ। ਉਹਨਾਂ ਨੇ ਹੁਣ ਬਚਨ ਕੀਤਾ, ਕਹਿੰਦੇ ਭਾਈ ਜਿਹੜਾ ਉਹਨੂੰ ਸੁਪਨਾ ਕਬੀਰ, ਕਈ ਵਾਰ ਨਾ ਸ਼ਬਦ ਗੱਲ ਕਰਦਿਆਂ ਕਰਦਿਆਂ ਵਿਸਰ ਜਾਂਦਾ, ਉਮਰ ਦਾ ਤਕਾਜ਼ਾ ਵੀ ਹੋ ਜਾਂਦਾ ਗੁਰੂ ਕੇ ਪਿਆਰਿਓ। ਸੋ ਜੋ ਭਗਤ ਕਬੀਰ ਜੀ ਨੇ ਸਾਨੂੰ ਨਿਰਣਾ ਦਿੱਤਾ ਹੈ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਕਿ ਸੌਂਦਿਆਂ ਅਸੀਂ ਕਿਵੇਂ ਧਿਆਣਾ ਹੈ। ਭਗਤ ਕਬੀਰ ਜੀ ਕਹਿੰਦੇ ਨੇ, ਕਹਿੰਦੇ ਭਾਈ ਜਿਹੜਾ ਹੁਣ ਸੌਂਦਿਆਂ ਉਹਨੂੰ ਸਿਮਰਦਾ, ਕਿਵੇਂ ਸਿਮਰਦਾ? ਕਬੀਰ ਭਗਤ ਜੀ ਦਾ ਬਚਨ ਹੈ, ਜਿਹੜੇ ਸ਼ਲੋਕ ਉਹਨਾਂ ਨੇ ਉਚਾਰਨ ਕੀਤੇ ਹੈ। ਕਬੀਰ ਸੁਪਨੈ ਹੂੰ ਬਰੜਾਏ ਕਾ, ਇਹ ਹੈ ਭਾਈ ਸੌਂਦਿਆਂ ਸੁਪਨੇ ਵਿੱਚ ਬਰੜਾਣਾ। ਕਹਿੰਦੇ ਨਾ ਕਿ ਸੁਪਨੇ ਵਿੱਚ ਇਹ ਬੋਲਦਾ ਜੀ ਫਲਾਣਾ ਜਾਂ ਫਲਾਣੀ ਬੀਬੀ ਜਾਂ ਫਲਾਣਾ ਭਾਈ ਜਾਂ ਫਲਾਣਾ ਬੱਚਾ। ਕਹਿੰਦੇ ਆ ਨਾ ਅਸੀਂ ਕਿ ਸੁਪਨੇ ਵਿੱਚ ਕਈ ਅਸੀਂ ਨਾ ਗੰਦੀਆਂ ਗੰਦੀਆਂ ਗਾਲਾਂ ਕੱਢਦੇ ਵੀ ਸੁਣੇ ਆ। ਉਚਾਰਨ ਕਰੋ ਸਤਨਾਮ ਸ੍ਰੀ ਵਾਹਿਗੁਰੂ। ਦੇਖੇ ਐ ਅਸੀਂ, ਸੁਣੇ ਆਪਣੇ ਜੀਵਨ ਦੇ ਵਿੱਚ। ਉਹਨਾਂ ਨੇ ਹੋਣਾ ਸੁੱਤਿਆਂ, ਪਰ ਸੁੱਤਿਆਂ ਵਿੱਚ ਵੀ ਹੁਣ ਕੀ ਸ਼ਬਦ ਵਰਤੀਏ, ਗੁਰੂ ਦੇ ਪਾਤਸ਼ਾਹ ਦੇ ਚਰਨਾਂ ਵਿੱਚ ਗੋਦ ਵਿੱਚ ਬੈਠੇ ਆ। ਤੇ ਗੁਰੂ ਕੇ ਪਿਆਰਿਓ ਕਈ ਐਸੇ ਨੇ ਉਹ ਸੁੱਤਿਆਂ ਵੀ, ਇਹ ਗੁਰੂ ਦੀ ਕਿਰਪਾ ਹੈ। ਗੁਰੂ ਕੇ ਪਿਆਰਿਓ, ਚਲੋ ਇਹਦੀ ਸਾਂਝ ਇਹ ਨਾ ਆਖਿਓ, ਕਈ ਵਾਰੀ ਸੁੱਤਿਆਂ ਸੁੱਤਿਆਂ ਪਾਠ ਜਾਪ ਕਰੀਦਾ, ਕਈ ਵਾਰ ਗੁਰੂ ਕੇ ਪਿਆਰਿਓ ਰਹਿਰਾਸ ਸਾਹਿਬ ਜੀ ਦਾ ਜਾਪ ਜਾਂ ਕਈ ਵਾਰੀ ਜਪਜੀ ਸਾਹਿਬ ਦੀ ਬਾਣੀ ਦਾ ਜਾਪ ਸੁੱਤਿਆਂ ਸੁੱਤਿਆਂ ਤੁਹਾਨੂੰ ਕਈ ਵਾਰੀ ਹੁੰਦਾ ਹੋਏਗਾ ਤੁਹਾਡੇ ਨਾਲ ਵੀ ਕਿ ਜਦੋਂ ਇੱਕਦਮ ਅੱਖ ਖੁੱਲ੍ਹਦੀ ਹੈ ਨਾ ਤੇ ਬਿਰਤੀ ਤੁਹਾਡੀ ਉਸ ਵੇਲੇ ਜਾਪ ਵਿੱਚ ਲੱਗੀ ਹੁੰਦੀ ਹੈ।
ਤੇ ਮਹਾਰਾਜ ਭਗਤ ਕਬੀਰ ਜੀ ਨੇ ਤੇ ਇਹ ਵੀ ਆਖ ਦਿੱਤਾ, ਕਹਿੰਦੇ ਜੇਕਰ ਸੁਪਨੇ ਵਿੱਚ ਬਰੜਾਂਦਾ ਕੋਈ, ਕਬੀਰ ਸੁਪਨਾ ਹੂੰ ਬਰੜਾਏ ਕੈ ਜੇ ਮੁਖ ਨਿਕਸੇ ਰਾਮ। ਹੁਣ ਤੁਸੀਂ ਆਖੋਗੇ ਭਗਤ ਕਬੀਰ ਜੀ ਨੇ ਕਿਹਾ ਕਿ ਰਾਮ, ਹੁਣ ਅਸੀਂ ਕੰਟਰੋਵਰਸੀ ਵਿੱਚ ਬਾਰ-ਬਾਰ ਇਹ ਬਚਨ ਕਰਦਾ ਕਿ ਇਹਨਾਂ ਅਸੀਂ ਵਾਦ ਵਿਵਾਦਾਂ ਵਿੱਚ ਨਹੀਂ ਪੈਣਾ, ਪਰ ਭਗਤ ਕਬੀਰ ਜੀ ਨੇ ਹੀ ਰਾਮ ਦੀ ਵਿਆਖਿਆ ਕੀਤੀ। ਏਕ ਰਾਮ ਆਮ ਸ਼ਬਦਾਂ ਵਿੱਚ ਕਹਿ ਲਈਏ, ਦਸ਼ਰਥ ਕਾ ਬੇਟਾ ਏਕ ਰਾਮ ਘਟ ਘਟ ਮੇ ਲੇਪਾ। ਇੱਕ ਜਿਹੜਾ ਘਟ ਘਟ ਵਿੱਚ ਲੀਨ ਹੈ, ਜਿਹੜਾ ਤ੍ਰੇਤਾ ਤੋਂ ਪਹਿਲਾਂ ਵੀ ਸੀਗਾ ਜਦੋਂ ਇਹ ਸ੍ਰਿਸ਼ਟੀ ਰਚੀ ਗਈ, ਉਸ ਰਾਮ ਦੀ ਗੱਲ ਭਗਤ ਕਬੀਰ ਜੀ ਕਹਿੰਦੇ ਨੇ। ਭਗਤ ਕਬੀਰ ਜੀ ਕੀ ਕਹਿ ਰਹੇ ਨੇ? ਕਬੀਰ ਮਹਾਰਾਜ ਜੀ ਦਾ ਉਹ ਵੀ ਸ਼ਲੋਕਾਂ ਦੇ ਅੰਦਰ ਹੀ ਬਚਨ ਹੈ ਗੁਰੂ ਕੇ ਪਿਆਰਿਓ, ਕਿ ਉਸ ਰਾਮ ਦਾ ਸਿਮਰਨ ਕਰਨਾ ਜਿਹੜਾ ਰਾਮ ਮੁੱਢ ਕਦੀਮ ਤੋਂ ਹਾਜ਼ਰ ਸੀ। ਸੋ ਸੁਪਨੇ ਹੂੰ ਬਰੜਾਏ ਕੈ ਜੇ ਮੁਖ ਨਿਕਸੇ ਰਾਮ, ਤਾਂ ਕੇ ਪਗ ਕੀ ਪਨ ਹੀ ਮੇਰੇ ਤਨ ਕੋ ਚਾਮ। ਉਚਾਰਨ ਕਰੋ ਸਤਨਾਮ ਸ੍ਰੀ ਵਾਹਿਗੁਰੂ। ਦੇਖੋ ਜਿਹੜਾ ਸੁਪਨੇ ਵਿੱਚ ਵੀ ਉਹਦਾ ਸਿਮਰਨ ਕਰਦਾ ਹੈ, ਉਹਨੂੰ ਧਿਆਉਂਦਾ ਹੈ। ਹੁਣ ਤੁਰਦੇ ਫਿਰਦੇ ਤੇ ਧਿਆਣਾ ਹੀ ਹੈ ਅਸੀਂ ਗੁਰੂ ਕੇ ਪਿਆਰਿਓ। ਸਦਾ ਤੋਂ ਭਾਵ ਇਹ ਹੈ ਜੋ ਹਰ ਹਿਰਦੈ ਸਦਾ ਵਸਾਏ। ਕਹਿੰਦੇ ਜੇ ਸੁਪਨੇ ਵਿੱਚ ਬਰੜਾਉਂਦੇ ਆ ਕੋਈ ਉਸ ਪਰਮੇਸ਼ਰ ਦੀ ਸਿਫਤ ਕਰਦਾ ਹੈ ਨਾ, ਤੇ ਕਹਿੰਦੇ ਕੀ ਹੈ, ਉਹਦੇ ਜਿਹੜੇ ਪੈਰ ਦੀ ਚਰਨਦਾਸੀ ਜੋੜਾ, ਉਹ ਮੇਰਾ ਜਿਹੜਾ ਤਨ ਦਾ ਚਮੜਾ, ਉਹਦੇ ਚਮੜੇ ਦਾ ਉਹਦੇ ਚਰਨਦਾਸੀ ਬਣੀ ਹੋਵੇ ਤੇ ਉਹਦੇ ਪੈਰਾਂ ਦੀ ਸ਼ਿੰਗਾਰ ਹੋਵੇ। ਦੇਖੋ ਗੁਰੂ ਕੇ ਪਿਆਰਿਓ, ਜਿਹੜੇ ਨਾਮ ਸਿਮਰਨ ਵਾਲੀਆਂ ਰੂਹਾਂ ਨੇ, ਜਿਹੜੇ ਨਾਮ ਸਿਮਰਨ ਵਾਲੇ ਨੇ, ਤੇ ਉਹਦੇ ਬਾਰੇ ਭਾਈ ਗੁਰਦਾਸ ਜੀ ਨੇ ਵੀ ਕਿਹਾ ਕਿ ਮੇਰੀ ਖੱਲੋਂ ਮੋਜੜੇ ਗੁਰ ਸਿੱਖ ਡਾਂਦੇ, ਮੇਰੀ ਖੱਲੋਂ ਮੋਜੜੇ ਗੁਰ ਸਿੱਖ ਡਾਂਦੇ। ਕਿ ਭਾਈ ਤੇ ਮੇਰੀ ਖਲ ਦੇ ਮੌਜੜੇ ਗੁਰਸਿੱਖਾਂ ਦੇ ਪੈਰਾਂ ਦੀ ਸ਼ਾਨ, ਗੁਰਸਿੱਖਾਂ ਦੇ ਪੈਰਾਂ ਵਿੱਚ ਉਹ ਪਹਿਨਣ ਭਾਵ ਨਾਮ ਜਪਣ ਵਾਲਿਆਂ ਨੂੰ ਇਤਨੀ ਤਾਕਤ, ਇਤਨਾ ਸਤਿਕਾਰ ਦਿੱਤਾ ਹੈ ਪਾਤਸ਼ਾਹ ਨੇ। ਹੁਣ ਇਹ ਨੌ ਨਿਧੀਆਂ ਅਠਾਰਾਂ ਸਿੱਧੀਆਂ ਤੇ ਬਹੁਤ ਛੋਟੀਆਂ ਗੱਲਾਂ ਗੁਰੂ ਕੇ ਪਿਆਰਿਓ, ਜਿਨ੍ਹਾਂ ਦੇ ਵਾਸਤੇ ਤੜਫਦੇ ਇਨਸਾਨ ਮਰ ਜਾਂਦੇ, ਆਪਣੇ ਆਸ਼ੇ ਤੋਂ ਟੁੱਟ ਜਾਂਦੇ ਆ, ਆਪਣੇ ਮਿਸ਼ਨ ਤੋਂ ਗਿਰ ਜਾਂਦੇ ਆ, ਆਪਣੇ ਕਿਰਦਾਰ ਤੋਂ ਗਿਰ ਜਾਂਦੇ ਆ। ਅਸੀਂ ਅਸੀਂ ਸ਼ਾਮਲ ਹਾਂ ਵਿੱਚ ਉਹਦੇ।
ਅੱਜ ਲੋੜ ਹੈ ਕਿ ਇਹਨਾਂ ਚੀਜ਼ਾਂ ਨੂੰ ਵੀ ਗੁਰੂ ਪਾਤਸ਼ਾਹ ਕਹਿੰਦੇ, ਤੂੰ ਸਿਰਫ ਪਰਮੇਸ਼ਰ ਦੀ ਬੰਦਗੀ ਤੇ ਕਰ ਪਿਆਰਿਆ, ਇਹ ਸਾਰਾ ਕੁਝ ਤੇਰੀ ਝੋਲੀ ਵਿੱਚ ਪਾਉਣ ਵਾਸਤੇ ਮੈਂ ਤਿਆਰ ਬੈਠਾ। ਜਿਤੜੇ ਫਲ ਮਨ ਵਾਂਛੀਐ ਤਿਤੜੇ ਸਤਿਗੁਰ ਪਾਸ, ਉਹ ਸਾਰੇ ਇਸ ਦਾਤਾਰ ਦੇ ਕੋਲ ਨੇ। ਸੋ ਦਾਤਾਰ ਦੇ ਨਾਲ ਮਨ ਕਰਕੇ ਪਿਆਰ ਕਰਨ ਦਾ ਯਤਨ ਕਰੋ। ਇਤਨੀਆਂ ਬੇਨਤੀਆਂ ਪ੍ਰਵਾਨ ਕਰੋ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਦਾਸ ਦੀ ਝੋਲੀ ਵਿੱਚ ਹੀ ਪਾ ਦਿਓ। ਅਸੀਸ ਵੀ ਦਿਓ ਦਾਸ ਨੂੰ ਕਿ ਸੁਚੱਜੇ ਤਰੀਕੇ ਦੇ ਨਾਲ ਸੇਵਾ ਭਾਵਨਾ ਕਰਦੇ ਦਾਸ ਦਾ ਜੀਵਨ ਵੀ ਸਫਲ ਹੋ ਜਾਵੇ। ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਗੁਰੂ ਕੇ ਪਿਆਰਿਓ। ਹੁਣ ਗੱਜ ਵੱਜ ਕੇ ਫਤਿਹ ਦੀ ਸਾਂਝ ਕਰਨੀ, ਕੋਈ ਰਸਨਾ ਵਾਂਝੀ ਨਾ ਰਵੇ। ਵਾਹਿਗੁਰੂ ਜੀ ਕਾ ਖਾਲਸਾ।